ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਗਰਮੀ ਨੂੰ ਦੇਖਦੇ ਹੋਏ ਵੀਰੇ ਇੱਕ ਗੱਲ ਯਾਦ ਆ ਗਈ ਸਾਡੇ ਸਾਇੰਸ ਟੀਚਰ ਸਰਦਾਰ ਜਰਨੈਲ ਸਿੰਘ ਰਾਮਨਗਰ ਸੰਨਾ ਵਾਲਿਆਂ ਦੀ, ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਜਦੋਂ ਅਸੀਂ 9ਵੀਂ 10ਵੀਂ ਦੇ ਵਿੱਚ ਪੜ੍ਹਦੇ ਹੁੰਦੇ ਸੀ, ਉਦੋਂ ਸਾਡੇ ਸਾਇੰਸ ਟੀਚਰ ਸੀਗੇ ਜਰਨੈਲ ਸਿੰਘ ਜੀ ਰਾਮਨਗਰ ਸੰਨਾ ਵਾਲੇ। ਉਹ ਸਾਨੂੰ ਇੱਕ ਗੱਲ ਸੁਣਾਉਂਦੇ ਹੁੰਦੇ ਸੀ। ਉਦੋਂ ਸਾਨੂੰ ਐਂ ਲੱਗਦਾ ਸੀ ਵੀ ਜਿਹੜੇ ਸਾਡੇ ਸਾਇੰਸ ਟੀਚਰ ਨੇ ਉਹ ਸਾਨੂੰ ਮੂਰਖ ਬਣਾ ਰਹੇ ਨੇ ਜਾਂ ਸਾਡਾ, ਠੀਕ ਹੈ, ਪਾਗਲਪਣ ਸਾਨੂੰ ਲੱਗਦਾ ਸੀਗਾ ਵੀ ਮਾਸਟਰ ਸਾਡੇ ਜਾਂ ਪਾਗਲਪਣ ਵਾਲੀਆਂ ਗੱਲਾਂ ਕਰ ਰਹੇ ਨੇ। ਮਾਸਟਰ ਜੀ ਕਹਿੰਦੇ ਹੁੰਦੇ ਸੀਗੇ ਵੀ ਮੀਂਹ ਪੈਣਾ ਨਹੀਂ ਤੇ ਬਹੁਤ ਜ਼ਿਆਦਾ ਹੜ੍ਹ ਆਉਣਗੇ। ਸਾਇੰਸ ਕਹਿੰਦੀ ਆ, ਮਾਸਟਰ ਜੀ ਸਾਨੂੰ ਦੱਸਦੇ ਹੁੰਦੇ ਵੀ ਸਾਇੰਸ ਕਹਿੰਦੀ ਆ ਮੀਂਹ ਪੈਣਾ ਨਹੀਂ, ਬਹੁਤ ਜ਼ਿਆਦਾ ਹੜ੍ਹ ਆਉਣਗੇ ਤੇ ਸਾਡੀ ਜਿਹੜੀ ਕਿਸ਼ਤੀ ਆ ਤਿਆਰ ਆ, ਅਸੀਂ ਡੁੱਬਦੇ ਹੈ ਨਹੀਂ। ਉਦੋਂ ਸਾਨੂੰ ਲੱਗਦਾ ਸੀ ਕਲਾਸ ਵਾਲਿਆਂ ਨੂੰ, ਸਾਰੇ ਅਸੀਂ ਕਲਾਸਮੇਟ ਆਪਸ ਵਿੱਚ ਗੱਲਾਂ ਵੀ ਕਰਦੇ ਹੁੰਦੇ ਸੀ ਵੀ ਆਹ ਦੇਖ ਲੈ, ਮਾਸਟਰ ਨੂੰ ਤਾਂ ਕਹਿੰਦੇ ਨੇ ਵੀ ਤੁਸੀਂ ਝੂਠ ਨਹੀਂ ਬੋਲਣਾ, ਤੁਸੀਂ ਕਿਸੇ ਨੂੰ ਨਾ ਮੂਰਖ ਨਹੀਂ ਸਮਝਣਾ, ਮੂਰਖ ਨਹੀਂ ਬਣਾਉਣਾ, ਪਰ ਆਪਣਾ ਸਾਇੰਸ ਟੀਚਰ ਆ ਜਿਹੜਾ ਇਹ ਆਪਾਂ ਨੂੰ ਕੋਈ ਬੁੱਧੂ ਬਣਾਈ ਜਾਂਦਾ ਯਾਰ, ਜਦੋਂ ਮੀਂਹ ਨਹੀਂ ਪੈਣਾ ਹੜ੍ਹ ਕਿਵੇਂ ਆ ਜਾਣਗੇ? ਸੋ ਦੋਸਤੋ, ਅੱਜ ਉਹ ਗੱਲ, ਇਹ ਗੱਲ ਹੈਗੀ ਆ 2000 2001 ਦੀ, ਜਦੋਂ ਮੈਂ 9ਵੀਂ ਤੇ 10ਵੀਂ ਕਲਾਸ ਕੀਤੀ ਆ। ਸੋ ਅੱਜ ਤੋਂ 23 ਸਾਲ ਪਹਿਲਾਂ ਦੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਸੋ ਉਦੋਂ ਇਹ ਮਾਸਟਰ ਜੀ ਗੱਲਾਂ ਕਹਿੰਦੇ, ਪਰ ਅੱਜ ਇਹ ਸੱਚ ਹੋ ਗਿਆ ਵੀਰੇ, ਕਿਉਂਕਿ ਅੱਜ ਆ ਜਿਹੜਾ ਧਰਤੀ ਦਾ ਤਾਪਮਾਨ 50 ਡਿਗਰੀ ਦੇ ਆਸ-ਪਾਸ ਪਹੁੰਚ ਗਿਆ। ਜਦੋਂ ਅਸੀਂ ਉਹਨਾਂ ਤੋਂ ਪੁੱਛਦੇ ਹੁੰਦੇ ਸੀ ਸਾਡੇ ਮਾਸਟਰ ਜੀ ਤੋਂ ਵੀ ਜੀ ਸਰ ਇਹ ਸੰਭਵ ਕਿਵੇਂ ਆ, ਇਹ ਹੋਊਗਾ ਕਿਵੇਂ? ਉਦੋਂ ਸਾਡੇ ਟੀਚਰ ਸਾਨੂੰ ਕਹਿੰਦੇ ਹੁੰਦੇ ਸੀ ਵੀ ਜਿਹੜੀ ਧਰਤੀ ਦੀ ਪ੍ਰਜਾਤੀ ਆ, ਜਿਹਨੂੰ ਆਪਾਂ ਸਭ ਤੋਂ ਉੱਤਮ ਪ੍ਰਜਾਤੀ ਕਹਿੰਦੇ ਆ ਮਨੁੱਖ, ਉਹ ਧਰਤੀ ਨੂੰ ਬਰਬਾਦ ਕਰਨ ਲੱਗਿਆ ਹੋਇਆ, ਧਰਤੀ ਦੇ ਜਿਹੜੇ ਹਰਿਆਲੀ ਆ ਉਹਨੂੰ ਖਤਮ ਕਰਨ ਲੱਗਿਆ ਹੋਇਆ, ਆਪਣੇ ਪੈਸੇ ਦੇ ਲਾਲਚ ਲਈ ਲਾ ਲਓ, ਠੀਕ ਹੈ, ਆਪਣੇ ਲਾਲਚੀ ਮਨ ਦੇ ਲਈ ਲਾ ਲਓ। ਜਦੋਂ ਕਹਿੰਦੇ ਉਦੋਂ ਸਾਨੂੰ ਦੱਸਦੇ ਹੁੰਦੇ ਸੀ ਮਾਸਟਰ ਜੀ ਵੀ ਹੌਲੀ ਹੌਲੀ ਤਾਪਮਾਨ ਧਰਤੀ ਦਾ ਵਧ ਰਿਹਾ। ਸੋ ਤਾਪਮਾਨ ਇੰਨਾ ਵਧ ਜਾਣਾ ਜਿਹੜੇ ਗਲੇਸ਼ੀਅਰਾਂ ਦੇ ਉੱਤੇ ਪਤਾ ਨਹੀਂ ਕਿੰਨਾ ਕੁ ਪਾਣੀ ਜੰਮਿਆ ਪਿਆ ਬਰਫ਼ ਦੇ ਰੂਪ ਦੇ ਵਿੱਚ, ਜਦੋਂ ਉਹਨੇ ਖੁਰਨਾ ਹੈ, ਜਦੋਂ ਉਹਨੇ ਖੁਰ ਕੇ ਹੇਠ ਧਰਤੀ ਵੱਲ ਨੂੰ ਆਉਣਾ ਪਹਾੜਾਂ ਤੋਂ, ਉਦੋਂ ਬਹੁਤ ਜ਼ਿਆਦਾ ਹੜ੍ਹ ਆਉਣਗੇ। ਮਾਹੌਲ ਇਹ ਬਣੂਗਾ ਕਿ ਮੀਂਹ ਆਇਆ ਨਹੀਂ ਕਰਨਾ, ਕਿਉਂਕਿ ਜਿਹੜੇ ਰੁੱਖ ਨੇ ਉਹਨਾਂ ਦੀ ਕਟਾਈ ਇੰਨੀ ਤੇਜ਼ੀ ਦੇ ਨਾਲ ਕਰਨ ਲੱਗੇ ਹੋਏ ਹਾਂ ਅਸੀਂ। ਲਾਉਣ ਦੇ ਵਿੱਚ ਅਸੀਂ ਫਾਡੀ ਹਾਂ, ਪਰ ਅਸੀਂ ਵਿਕਾਸ ਦੇ ਨਾਂ ਦੇ ਉੱਤੇ ਜਿਹੜੇ ਰੁੱਖ ਨੇ ਉਹਨਾਂ ਦੀ ਜਿਹੜੀ ਕਟਾਈ ਆ ਜ਼ੋਰਾਂ ਸ਼ੋਰਾਂ ਦੇ ਨਾਲ ਕਰਦੇ ਹਾਂ। ਅਸੀਂ ਆਮ ਦੇਖਦੇ ਹਾਂ ਕਿ ਸੜਕਾਂ ਦੇ ਕੰਢੇ ਸੜਕਾਂ ਚੌੜੀਆਂ ਹੋ ਰਹੀਆਂ ਨੇ, ਸਰਕਾਰ ਦਾ ਵੀ ਕੋਈ ਧਿਆਨ ਨਹੀਂ ਵੀ ਪਹਿਲਾਂ ਜੇ ਸੜਕਾਂ ਚੌੜੀਆਂ ਕਰਨੀਆਂ ਨੇ ਤਾਂ 2 ਸਾਲ ਪਹਿਲਾਂ ਉਹਨਾਂ ਦੇ ਆਲੇ ਦੁਆਲੇ ਕੋਈ ਦੂਰੀ ਤੇ ਜਾ ਕੇ ਰੁੱਖ ਲਗਾਓ, ਤਾਂ ਜੋ 2 ਸਾਲਾਂ ਦੇ ਵਿੱਚ ਉਹ ਰੁੱਖ ਪਲ ਜਾਣ। ਸੜਕਾਂ ਚੌੜੀਆਂ ਹੋ ਰਹੀਆਂ ਨੇ, ਰੁੱਖਾਂ ਦੀ ਕਟਾਈ ਹੋ ਰਹੀ ਹੈ। ਪਿੱਛੇ ਜਿਹੇ ਵਾਢੀ ਦੇ ਸੀਜ਼ਨ ਤੋਂ ਬਾਅਦ ਕਿਸਾਨ ਵੀਰਾਂ ਨੇ ਅੱਗ ਲਾ ਲਾ ਬਹੁਤ ਜ਼ਿਆਦਾ ਦਰਖਤ ਫੂਕ ਤੇ, ਜਿਹੜਾ ਉਹਨਾਂ ਨੂੰ ਵੀ ਸਮਝਣਾ ਚਾਹੀਦਾ। ਸੋ ਹੁਣ ਜਿਹੜਾ ਅਸਲ ਮੁੱਦੇ ਦੀ ਗੱਲ ਹੈ ਵੀ ਉਹ 23 ਸਾਲ ਪਹਿਲਾਂ ਕਹੀਆਂ ਗੱਲਾਂ ਵੀਰੇ ਅੱਜ ਸਾਨੂੰ ਯਾਦ ਆ ਰਹੀਆਂ, ਜਿਹੜੀਆਂ ਸਾਡੇ ਸਾਇੰਸ ਟੀਚਰ ਮਾਸਟਰ ਜਰਨੈਲ ਸਿੰਘ ਜੀ ਨੇ ਸਾਨੂੰ ਕਹੀਆਂ ਸੀ, ਕਿਉਂਕਿ ਜਿਹੜਾ ਟੈਂਪਰੇਚਰ ਹੈ 50 ਦੇ ਲਵੇ ਵਗ ਗਿਆ। ਸੋ ਹੁਣ ਜਦੋਂ ਪਹਾੜ ਖੁਰਨਗੇ, ਜਿਹੜਾ ਪਹਾੜਾਂ ਦਾ ਪਾਣੀ ਧਰਤੀ ਵੱਲ ਨੂੰ ਆਊਗਾ, ਕਿਉਂਕਿ ਬਹੁਤ ਜ਼ਿਆਦਾ ਬਰਫ਼ ਜੰਮੀ ਹੋਈ ਆ ਉੱਥੇ, ਜਦੋਂ ਖੁਰ ਕੇ ਧਰਤੀ ਵੱਲ ਨੂੰ ਆਊ ਤਾਂ ਹੜ੍ਹ ਆਉਣੇ ਲਾਜ਼ਮੀ ਨੇ ਵੀਰੇ। ਹਾਲੇ ਵੀ ਆਪਣੇ ਕੋਲੇ ਟਾਈਮ ਆ, ਹਾਲੇ ਵੀ ਆਪਣੇ ਕੋਲੇ ਸਮਾਂ ਹੈ। ਜੇ ਆਪਾਂ ਸਮਾਂ ਰਹਿੰਦੇ ਸਮਝ ਜਾਈਏ ਇਹ ਗੱਲ ਨੂੰ ਤਾਂ ਆਪਾਂ ਵਧੀਆ ਰਹਾਂਗੇ। ਆਪਾਂ ਰੁੱਖ ਲਗਾਈਏ ਤਾਂ ਜੋ ਆਪਣੀਆਂ ਆਉਣ ਵਾਲੀਆਂ ਨਸਲਾਂ ਨੇ, ਆਪਾਂ ਉਹਨਾਂ ਨੂੰ ਬਚਾ ਸਕੀਏ। ਉਹਦੇ ਲਈ ਆਪਾਂ ਨੂੰ ਰੁੱਖ ਲਗਾਉਣੇ ਪੈਣਗੇ, ਠੀਕ ਆ। ਵਾਤਾਵਰਨ ਦੀ ਸੰਭਾਲ ਰੱਖਣੀ ਪੈਣੀ ਆ। ਰੁੱਖ ਕੱਲਾ ਹੁਣ ਥੋੜੇ ਟਾਈਮ ਬਾਅਦ, ਕੁਝ ਦਿਨਾਂ ਨੂੰ ਰੁੱਖਾਂ ਦਾ ਬਹੁਤ ਬੂਟੇ ਲਾਉਣਗੇ ਸਮਾਜ ਸੇਵੀ ਵੀਰੇ, ਬਹੁਤ ਜ਼ਿਆਦਾ ਬੂਟੇ ਲਾਉਂਦੇ ਆ, ਫੋਟੋਆਂ ਵੀ ਖਿਚਾਉਂਦੇ ਆ, ਪਰ ਉਹ ਬੂਟਾ ਹਰ ਸਾਲ ਉਹੀ ਟੋਏ 'ਚ ਲੱਗਦਾ ਜਿਹਦੇ 'ਚ ਉਹ ਪਿਛਲੇ ਸਾਲ ਲਾ ਕੇ ਗਏ ਹੁੰਦੇ ਆ। ਇੰਨਾ ਕੁ ਧਿਆਨ ਰੱਖਿਓ, ਜੇ ਬੂਟੇ ਲਾਉਣੇ ਆ ਤਾਂ ਆਪਾਂ ਪਾਲਣੇ ਵੀ ਆ ਵੀਰੇ। ਸਾਰੇ ਮੇਰੇ ਦੋਸਤਾਂ ਨੂੰ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਇਨਸਾਨ ਤੱਕ ਪਹੁੰਚੇ ਤੇ ਹਰ ਇੱਕ ਇਨਸਾਨ ਆਪਣਾ ਫਰਜ਼ ਸਮਝਦੇ ਹੋਏ ਇੱਕ ਰੁੱਖ ਜ਼ਰੂਰ ਲਾਵੇ, ਤਾਂ ਜੋ ਆਪਾਂ ਧਰਤੀ ਆ ਇਹਨੂੰ ਬਰਬਾਦ ਹੋਣ ਤੋਂ, ਉੱਜੜਨ ਤੋਂ ਤੇ ਜਿਹੜੀ ਮਨੁੱਖ ਜਾਤੀ ਜਿਹੜੀ ਸਭ ਤੋਂ ਸਿਆਣੀ ਪ੍ਰਜਾਤੀ ਮੰਨੀ ਗਈ ਹੈ, ਉਸ ਦਾ ਖਾਤਮਾ ਹੋਣ ਤੋਂ ਬਚਾ ਸਕੀਏ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਵੀਰੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।